ਆ ਝਾੜੂ ਪਾਰਟੀ ਵਾਲੇ ਕੇਜਰੀਵਾਲ ਤੇ ਭਗਵੰਤ ਮਾਨ ਇੱਕ ਬਾਰ-ਬਾਰ ਗੱਲ ਕਹਿ ਰਹੇ ਨੇ ਪੰਜਾਬ 'ਚ ਕਿ ਪਿਛਲੇ ਸਤਾਰਾਂ ਸਾਲਾਂ ਵਿੱਚ ਮਗਰਲੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ ਤੇ ਜੋ ਕੁਝ ਕੀਤਾ ਅਸੀਂ ਪਿਛਲੇ ਚਾਰ ਸਾਲਾਂ ਵਿੱਚ ਕਰਕੇ ਦਿਖਾਤਾ। ਸਭ ਤੋਂ ਇਹ ਨੰਗਾ ਤੇ ਕੋਰਾ ਝੂਠ ਹੈ। ਮੈਂ ਧੁੱਪੇ ਖੜਾ, ਮੇਰੇ ਸਾਹਮਣੇ ਸੂਰਜ ਦੀ ਕਿਰਨਾਂ ਆ ਰਹੀਆਂ, ਲੱਗ ਰਿਹਾ ਧੁੱਪ ਹੈ ਆਪਣੇ ਮੂੰਹਾਂ ਤੇ। ਇਹਦੇ ਨਾਲੋਂ ਵੱਡੀ ਝੂਠੀ ਸਟੇਟਮੈਂਟ ਨਹੀਂ ਹੋ ਸਕਦੀ। ਹਾਂ, ਜੇ ਪੰਜਾਬ ਦਾ ਕੋਈ ਬੇੜਾ ਗਰਕ ਕਰਨ ਵਿੱਚ ਯੋਗਦਾਨ ਪਾਇਆ, ਉਹ ਮੇਰਾ ਖਿਆਲ ਪਿਛਲੇ ਸਤਾਰਾਂ ਸਾਲਾਂ ਵਿੱਚ ਕਿਸੇ ਨੇ ਇੰਨਾ ਬੇੜਾ ਗਰਕ ਨਹੀਂ ਕੀਤਾ ਜਿੰਨਾ ਇਸ ਝਾੜੂ ਦੀ ਸਰਕਾਰ ਨੇ ਪਿਛਲੇ ਚਾਰ ਸਾਲ ਵਿੱਚ ਕੀਤਾ। ਹੁਣ ਕਿਵੇਂ ਕੀਤਾ ਵਾ? ਸਭ ਤੋਂ ਪਹਿਲਾਂ ਤੁਸੀਂ ਆਓ ਚੋਣ ਤੇ ਆਓ ਇੱਥੇ। ਆਹ ਚੋਣ, ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਪਹਿਲੀ ਇਲੈਕਸ਼ਨ ਲੜੇ ਉੱਨੀ ਸੌ ਬਹੱਤਰ ਵਿੱਚ। ਬੈਠੇ ਨੇ ਸਾਰੇ ਪਤਵੰਤੇ ਸੱਜਣ, ਆਪਾਂ ਸਰਪੰਚ ਸਾਹਿਬ ਸਰ ਸਰਵਣ ਸਿੰਘ ਤੇ ਭੈਣ ਰਣਜੀਤ ਕੌਰ ਦੇ ਘਰ ਖੜੇ ਆ, ਬੈਠੇ ਆ। ਬਹੱਤਰ ਤੋਂ ਲੈ ਕੇ ਅੱਜ ਕਿੰਨੇ ਸਾਲ ਹੋ ਗਏ ਜੀ? ਲਗਭਗ ਤਰਵੰਜਾ ਸਾਲ ਦਾ ਸਮਾਂ ਹੋ ਗਿਆ ਜੀ, ਤਰਵੰਜਾ ਸਾਲ। ਪਹਿਲਾਂ ਤਿੰਨ ਵਾਰ ਇੱਥੋਂ ਇਲਾਕੇ 'ਚੋਂ ਉਹਨਾਂ ਨੂੰ ਨਵਾਜ਼ ਕੇ ਐਮਐਲਏ ਬਣਾਇਆ, ਤਿੰਨ ਵਾਰ ਤੁਸੀਂ ਨਵਾਜ਼ ਕੇ ਮੈਨੂੰ ਬਣਾਇਆ, ਛੇ ਵਾਰ ਐਮਐਲਏ। ਯਾਨੀ ਕਿ ਅਸੀਂ ਜ਼ਮੀਨੀ ਹਕੀਕਤ ਤੋਂ ਬਹੁਤ ਅੱਛੀ ਤਰ੍ਹਾਂ ਵਾਕਿਫ ਹੈ। ਤੁਸੀਂ ਸਾਰੇ ਵੋਟਰ ਹੋ, ਤੁਸੀਂ ਬਹੁਤ ਸਾਰੀਆਂ ਇਲੈਕਸ਼ਨਾਂ ਲੜੀਆਂ, ਦੇਖੀਆਂ। ਚਲੋ ਸਰਕਾਰਾਂ ਮਾੜਾ ਮੋਟਾ ਕੋਈ ਕਰਦੀਆਂ ਸੀ ਧੱਕਾ, ਕੋਈ ਮਾੜੀ ਮੋਟੀ ਗੱਲ ਕਰਦਾ ਸੀ, ਇਹਨਾਂ ਨੇ ਤਾਂ ਹਨੇਰਗਰਦੀ ਮਚਾਤੀ ਹੈ। ਇਹਨਾਂ ਨੇ ਕੀ ਕੀਤਾ, ਵਿਉਂਤਬੰਦੀ ਸੁਣੋ ਤੁਸੀਂ। ਪਹਿਲਾਂ ਇਹਨਾਂ ਨੇ ਇਲੈਕਸ਼ਨ ਤੋਂ ਪੰਦਰਾਂ ਦਿਨ ਪਹਿਲਾਂ ਸੋਚੀ ਸਮਝੀ ਚਾਲ ਨਾਲ ਇੱਕ ਪਰਚਾ ਦਰਜ ਕੀਤਾ ਸੁਭਾਨਪੁਰ ਥਾਣੇ ਵਿੱਚ। ਉਸ ਸੁਭਾਨਪੁਰ ਥਾਣੇ ਵਿੱਚ ਕੀ ਪਰਚਾ ਦਰਜ ਕੀਤਾ? ਅਖੇ ਜਿਹੜੇ ਹੜ੍ਹਾਂ ਦੇ ਵਿੱਚ ਜਿਹੜਾ ਧੁੱਸੀ ਬੰਨ੍ਹ ਦੇ ਉੱਤੇ ਬਿਆਸ ਦਰਿਆ ਵਿੱਚ ਜਿਹੜਾ ਰਾਸ਼ਨ ਗਿਆ ਸੀ ਨਾ, ਉਹ ਜਿਹੜੇ ਚੰਗੇ ਚੰਗੇ ਬੰਦੇ ਸੀ, ਖਾਨਦਾਨੀ ਬੰਦੇ, ਅਖੇ ਇਹਨਾਂ ਬੰਦਿਆਂ ਨੇ ਸਰਕਾਰੀ ਰੋਸ਼ਨ ਰਾਸ਼ਨ ਚੋਰੀ ਕੀਤਾ। ਕੀ ਸਰਕਾਰੀ ਰਾਸ਼ਨ ਨਾ ਕਿਸੇ ਨੂੰ ਮਿਲਿਆ ਨਾ ਪਹੁੰਚਿਆ। ਅਖੇ ਜੀ ਗੰਢਾਂ ਸੀ ਅਚਾਰ ਦੀਆਂ ਪਸ਼ੂਆਂ ਲਈ, ਖਾਣ ਵਾਲੇ ਦਾਣੇ ਸੀਗੇ ਜੀ, ਉਹ ਇਹਨਾਂ ਨੇ ਚੋਰੀ ਕਰ ਲਏ। ਐਡੀ ਮਨ ਘੜਤ ਝੂਠੀ ਗੱਲ। ਹੜ੍ਹ ਆਇਆਂ ਨੂੰ ਚਾਰ ਮਹੀਨੇ ਹੋ ਗਏ ਨੇ, ਚਾਰ ਮਹੀਨਿਆਂ ਬਾਅਦ ਇੱਕ ਪਰਚਾ ਦਰਜ ਕਰਕੇ ਰੱਖ ਲਈ ਐਫ ਆਈ ਆਰ, ਉਹਦੇ ਨਾਮਜ਼ਦ ਕਰ ਦਿੱਤੇ ਪਹਿਲਾਂ ਸੱਤ ਬੰਦੇ ਜਿਹੜੇ ਸਾਡੇ ਇਲਾਕੇ ਦੇ ਵੱਡੇ, ਜਿੱਦਾਂ ਤੁਹਾਡੇ ਤਰਸੇਮ ਸਿੰਘ ਬੰਨਾਮਲ ਲੜਾਈ ਲੜਦੇ ਨਾ ਕਿਸਾਨਾਂ ਦੀ, ਇੱਦਾਂ ਸਾਡੇ ਇਲਾਕੇ ਵਿੱਚ ਨਿਰਮਲ ਸਿੰਘ ਮੰਡ, ਔਰ ਉਹਨਾਂ ਦਾ ਪਿੰਡ ਹੈਗਾ ਵਾ ਬ੍ਰਹਮਵਾਲ, ਤੇ ਇੱਕ ਨਾਲ ਸਰਬਜੀਤ ਸਿੰਘ ਸੋਨੂ, ਉਹਦਾ ਹੈਗਾ ਮੰਡ ਬ੍ਰਹਮਵਾਲ। ਪਹਿਲਾਂ ਦੋ ਬੰਦੇ ਉਹ ਚੱਕੇ ਜੀ, ਅਰੈਸਟ ਕਰ ਲਏ, ਤੇ ਮਗਰਲੇ ਪੰਜ ਬੰਦੇ ਕਹਿਤਾ ਲੈ ਵੀ ਦੱਸੋ ਕਾਂਗਰਸ ਦੇ ਕਿਹੜੇ ਕਿਹੜੇ ਵੱਡੇ ਲੀਡਰ ਆ, ਉਹਨਾਂ ਨੂੰ ਨਾਮਜ਼ਦ ਕਰ ਦੇਣਾ। ਇੱਕ ਸਾਡਾ ਚੱਕਿਆ ਨਾਮਜ਼ਦ ਕੀਤਾ ਰਛਪਾਲ ਸਿੰਘ ਬੇਗੋਵਾਲ ਤੋਂ, ਮਾਰਕੀਟ ਕਮੇਟੀ ਦਾ ਚੇਅਰਮੈਨ ਰਿਹਾ। ਦਸ ਲੱਖ ਰੁਪਏ ਤੋਂ ਜ਼ਿਆਦਾ ਦਾ ਸਮਾਨ ਉਹਨੇ ਮੇਰੇ ਨਾਲ ਵੰਡਿਆ ਵਾ ਦਰਿਆ ਦੇ ਕੰਢੇ ਤੇ ਖੜੇ ਹੋ ਕੇ, ਦਸ ਲੱਖ ਦਾ ਕੋਲੋਂ। ਉਹਨੂੰ ਚੋਰ ਬਣਾਤਾ ਜੀ ਕਿ ਇਹਨੇ ਦੋ ਚਾਰ ਗੰਢਾਂ ਚੋਰੀ ਕਰ ਲਈਆਂ ਜੀ, ਦਹਿਸ਼ਤ ਪਾਉਣ ਦੇ ਨਜ਼ਰੀਏ ਨਾਲ। ਫਿਰ ਉਹਨਾਂ ਨੇ ਨਾਮਜ਼ਦ ਕੀਤੇ ਚੁਣ ਕੇ ਚੱਕੋ ਕੀ ਪਿੰਡ ਦੇ, ਇੱਥੇ ਇੱਕ ਸ਼ਰਾਬੀ ਜਿਹਾ ਸਰਪੰਚ ਆ ਫਿਰਦਾ, ਖੱਦਰ ਦਾ ਜਿਹੜਾ ਸੌਰੀ ਬੋਕਰ ਦਾ ਪੂਤਰਿਆ ਹੋਇਆ, ਉਹਨੇ ਆਪਣੇ ਪਿੰਡ ਦੇ ਚੱਕੋ ਕੀ ਦੇ ਚਾਰ ਨੌਜਵਾਨ ਐਵੇਂ ਜਿਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਸੀਗਾ, ਉਹ ਨਾਮਜ਼ਦ ਕਰਤੇ ਜੀ ਸੱਤ। ਅੱਛਾ ਜੀ, ਇਲੈਕਸ਼ਨ ਆ ਗਈ। ਫਿਰ ਜਿਹੜਾ ਉੱਠਿਆ ਕਰੇ ਗੱਲ ਕਰੇ, ਉਹਨੂੰ ਕਹਿੰਦੇ ਉਹ ਚੋਰੀ ਵਾਲੀ ਐਫ ਆਈ ਆਰ 'ਚ ਨਾਂ ਪਾ ਦਿਆਂਗੇ ਤੇਰਾ।
ਏਦਾਂ ਨਾਲ ਇਹਨਾਂ ਨੇ ਦਹਿਸ਼ਤ ਪਾਈ, ਅੱਠ ਬੰਦੇ ਫੇਰ ਨਾਮਜ਼ਦ ਕਰਤੇ। ਤੁਹਾਡੀ ਰਿਸ਼ਤੇਦਾਰੀ ਹੋਊਗੀ, ਪਿੰਡ ਬੁਤਾਲਾ ਪਿੰਡ ਹੈ ਜਿਹੜਾ ਆਪਣਾ, ਜਿਹੜਾ ਜਿੱਥੋਂ ਦਾ ਜ਼ਿਲ੍ਹਾ ਪਰਿਸ਼ਦ ਦਾ ਬੋਕਰ ਪਾਰਟੀ ਵੱਲੋਂ ਇਲੈਕਸ਼ਨ ਲੜਿਆ, ਉਹਨੂੰ ਪੁੱਛੋ ਜ਼ਰਾ। ਗੁਰਮੀਤ ਸਿੰਘ ਸਰਪੰਚ, ਅਮਰੀਕਾ ਕੈਨੇਡਾ ਤੋਂ ਆ ਕੇ ਰਹਿਣ ਵਾਲਾ ਬੰਦਾ, ਇੱਥੇ ਪਿੰਡ ਦਾ ਸਰਪੰਚ, ਮੁੜ ਕੇ ਉਹਨੂੰ ਨਾਮਜ਼ਦ ਕਰਤਾ ਚੋਰੀ ਦੇ ਵਿੱਚ ਜੀ, ਸਿਰਫ ਇਲੈਕਸ਼ਨ 'ਚ ਕਿ ਵੋਟਾਂ ਨਾ ਪਾਉਣ, ਮੀਟਿੰਗਾਂ ਨਾ ਕਰਾਉਣ। ਔਰ ਗੁਰਮੀਤ ਸਿੰਘ ਜਦੋਂ ਹੜ੍ਹ ਆਏ ਨੇ, ਉਹਦਾ ਪਾਸਪੋਰਟ ਦੀ ਕਾਪੀ ਮੈਂ ਕੱਲ ਪਰਸੋਂ ਸ਼ੇਅਰ ਕੀਤੀ ਮੀਡੀਆ ਦੇ ਨਾਲ, ਉਹ ਸਤਾਈ ਸਤੰਬਰ ਨੂੰ ਵਾਪਸ ਆਉਂਦਾ ਭਾਰਤ, ਉਹ ਹੜ੍ਹਾਂ ਵਿੱਚ ਹੈ ਹੀ ਨਹੀਂ ਸੀਗਾ ਤੇ ਚੋਰੀ ਕਿੱਥੋਂ ਕਰ ਲੈਣਾ ਸੀ ਜੀ। ਪੰਜ ਬੰਦੇ, ਚਾਰ ਬੰਦੇ ਨਾਮਜ਼ਦ ਕਰਤੇ ਪਿੰਡ ਬੁਤਾਲੇ ਦੇ, ਔਰ ਫਿਰ ਹੋਰ ਤਿੰਨ ਚਾਰ, ਹਾਂ ਇੱਕ ਨਾ ਇੱਕ ਨਾਮਜ਼ਦ ਕਰਤਾ ਸਾਡਾ ਉਮੀਦਵਾਰ ਪੂਰਨ ਸਿੰਘ ਲਖਣ ਕੇ ਪੱਡੇ ਤੋਂ, ਸ਼ਡਿਊਲ ਕਾਸਟ ਆ, ਐਸਸੀ ਜ਼ੋਨ ਸੀਗਾ ਕਿ ਇਲੈਕਸ਼ਨ ਹੀ ਨਾ ਲੜ ਸਕੇ, ਇੱਕ ਉਹਨੂੰ ਨਾਮਜ਼ਦ ਕਰਤਾ। ਇੱਕ ਨਾਮਜ਼ਦ ਕਰਤਾ ਜਿਹੜਾ ਸਾਡੀ ਜ਼ਿਲ੍ਹਾ ਪਰਿਸ਼ਦ ਦੀ ਇਲੈਕਸ਼ਨ ਲੜ ਰਹੀ ਬੀਬੀ ਨਰਿੰਦਰਜੀਤ ਕੌਰ, ਐਮਏ ਬੀਐਡ ਆ, ਉੱਥੋਂ ਕੂਕਾ ਪਿੰਡ ਹੈ, ਨੰਗਲ ਲੁਬਾਣਾ ਜ਼ੋਨ, ਇਹ ਇਸ ਜ਼ੋਨ 'ਚ ਨਹੀਂਗੇ ਉਹ, ਉਹ ਸਾਡੇ ਉਮੀਦਵਾਰ ਦੂਜੇ ਜ਼ੋਨ 'ਚ ਆ। ਇੱਕ ਉਹਦੇ ਘਰ ਵਾਲੇ ਨੂੰ ਨਾਮਜ਼ਦ ਕਰਤਾ। ਅੱਛਾ, ਇਹ ਹੋ ਗਈ ਦਹਿਸ਼ਤ ਦੀ ਸਿਸਟਮ। ਹੁਣ ਪੁਲਿਸ ਕੀ ਕਰ ਰਹੀ ਆ, ਬੰਦਿਆਂ ਨੂੰ ਸੱਦ ਸੱਦ ਕੇ ਕਿ ਜੇ ਤੁਸੀਂ ਸਾਨੂੰ ਵੋਟਾਂ ਨਾ ਪਾਈਆਂ, ਜੇ ਤੁਸੀਂ ਮੀਟਿੰਗਾਂ ਕਰਾਈਆਂ, ਤੇ ਉਹ ਜਿਹੜੀ ਐਫ ਆਈ ਆਰ ਨੰਬਰ ਦੋ ਸੌ ਇਕਵੰਜਾ ਦਰਜ ਕੀਤੀ ਆ, ਉਹਦੇ 'ਚ ਅਸੀਂ ਦਰਜ ਕਰ ਤੁਹਾਨੂੰ ਨਾਮਜ਼ਦ ਕਰਕੇ ਅਰੈਸਟ ਕਰ ਲਾਂਗੇ। ਭੈਣੋ ਭਰਾਓ, ਕੀ ਸੱਤਰ ਸਾਲ ਵਿੱਚ ਐਵੇਂ ਕਦੀ ਤੁਸੀਂ ਦੇਖਿਆ ਪੰਡਾਲਾ 'ਚ ਇਲੈਕਸ਼ਨਾਂ ਇੰਨੀਆਂ ਕਦੀਆਂ ਹੋਈਆਂ? ਫਿਰ ਸਾਡੇ ਚਾਰ ਬੰਦਿਆਂ ਦੇ ਨਾਮਜ਼ਦਗੀ ਪੱਤਰ ਰੱਦ ਕਰਤੇ, ਬਿਲਕੁਲ ਜੈਨੂਅਨ। ਤੁਹਾਡਾ ਜਿਹੜਾ ਪਿੰਡ ਆ, ਰਾਣਾ ਜੀ ਜਾਣਦੇ ਆ, ਜਸਵਿੰਦਰ ਸਿੰਘ ਤੁਹਾਡੇ ਚੋਂ ਜਾਣਦੇ ਹੋਣਗੇ, ਫਰਨੀਚਰ ਦਾ ਕੰਮ ਕਰਦਾ ਮੁੰਡਾ, ਸ਼ਡਿਊਲ ਕਾਸਟ ਆ। ਉਹਦੀ ਇੱਕ ਧਰਮ ਪਤਨੀ ਨੂੰ ਅਸੀਂ ਖੜਾ ਕੀਤਾ, ਉਹਦੇ ਕੋਲ ਐਸਸੀ ਜ਼ੋਨ ਚੋਂ, ਪੱਡੇ ਬੇਟ ਚੋਂ, ਤੇ ਉਹਦਾ ਨਾਮਜ਼ਦ ਕਰਤਾ ਜੀ, ਇਹਦੇ ਕੋਲ ਐਸਸੀ ਸਰਟੀਫਿਕੇਟ ਹੈ ਨਹੀਂਗਾ। ਸਾਰੇ ਸ਼ਡਿਊਲ ਕਾਸਟ ਤਾਂ ਸ਼ਡਿਊਲ ਕਾਸਟ ਹੀ ਆ, ਸਾਰੇ ਟੱਬਰ ਕੋਲ ਸਰਟੀਫਿਕੇਟ ਆ, ਉਹਦੇ ਕੋਲ ਸਰਟੀਫਿਕੇਟ ਆ, ਨਾਮਜ਼ਦ ਪੱਤਰ ਰੱਦ ਕਰਤਾ। ਉਹ ਉਸੇ ਪੂਰਨ ਸਿੰਘ ਦਾ ਵੀ ਰੱਦ ਕਰਤਾ ਜਿਹੜਾ ਲਖਣ ਕੇ ਪੱਡੇ ਮੈਂ ਕਿਹਾ ਜਿਹਨੂੰ ਚੋਰੀ ਦੇ ਮਾਮਲੇ 'ਚ ਕਰਤਾ। ਤੇ ਤੀਜਾ ਚੱਕੋਕੀ ਵਾਲੇ ਦੋ ਮੁੰਡੇ ਅਖੇ ਇਹਨਾਂ ਕੋਲ ਨਜਾਇਜ਼ ਕਬਜ਼ਾ ਵਾ, ਐਵੇਂ ਵੀਡੀਓ ਤੋਂ ਰਿਪੋਰਟ ਲੈ ਲਈ, ਕੋਈ ਨਜਾਇਜ਼ ਕਬਜ਼ਾ ਨਹੀਂਗਾ, ਇੱਕ ਉਹ ਰੱਦ ਕਰਤਾ। ਤੇ ਚੌਥਾ ਸਾਡਾ ਇੱਕ ਨੰਗਲ ਲੁਬਾਣੇ ਦਾ ਰੱਦ ਕਰਤਾ। ਕਦੀ ਕਿਸੇ ਨੇ ਪਿਛਲੇ ਸੱਤਰ ਸਾਲਾਂ ਵਿੱਚ ਇਦਾਂ ਪਰਚੇ ਦਰ ਰੱਦ ਹੁੰਦੇ ਦੇਖੇ? ਅਸੀਂ ਸਾਰੀਆਂ ਈਮੇਲਾਂ ਚੋਣ ਕਮਿਸ਼ਨ ਜਿਹੜਾ ਪੰਜਾਬ ਦਾ, ਪੰਜਾਬ ਰਾਜ ਚੋਣ ਕਮਿਸ਼ਨ, ਉਹਨੂੰ ਕੀਤੀਆਂ, ਲੇਕਿਨ ਬਦਕਿਸਮਤੀ ਕਿ ਚੋਣ ਕਮਿਸ਼ਨ ਵੀ ਸੁੱਤਾ ਪਿਆ ਵਾ, ਉਹ ਵੀ ਇਹਨਾਂ ਦੇ ਨਾਲ ਰਲ ਗਿਆ, ਉਹ ਵੀ ਇਹਨਾਂ ਦਾ ਹੱਥ ਟੋਕਾ ਬਣ ਗਿਆ। ਸ਼ਾਇਦ ਤੁਹਾਡੇ ਚੋਂ ਕੁਝ ਲੋਕਾਂ ਨੇ ਸੁਣੀ ਹੋਣੀ ਕਿ ਇੱਕ ਆਡੀਓ ਰਿਕਾਰਡਿੰਗ ਆਈ ਆ ਐਸਐਸਪੀ ਪਟਿਆਲਾ ਦੀ, ਉਹ ਆਪਣੇ ਅਫਸਰਾਂ ਨਾਲ ਇੱਕ ਕਾਨਫਰੰਸ ਕਾਲ ਕਰਕੇ ਕਹਿ ਰਿਹਾ ਵਾ ਕਿ ਵਿਰੋਧੀਆਂ ਦੇ ਬੰਦੇ ਜਿਹੜੇ ਨੇ ਉਮੀਦਵਾਰ ਹੈ, ਉਹਨਾਂ ਨੂੰ ਘਰਾਂ ਚੋਂ ਚੱਕ ਲਓ ਜਾਂ ਰਾਹ ਚੋਂ ਆਉਂਦੇ ਚੱਕ ਲਓ, ਜਿਹੜਾ ਜਿਹੜਾ ਬੋਕਰ ਦਾ ਐਮਐਲਏ ਕਹੂਗਾ ਝਾੜੂ ਪਾਰਟੀ ਦਾ, ਉਹਦੇ ਕਹਿਣ ਤੇ ਜਿਹੜੇ ਬੰਦੇ ਚੱਕਣੇ ਚੱਕ ਲਓ। ਕਦੀ ਐਸਐਸਪੀ ਦਾ ਕਹਿੰਦੇ ਸੀ ਕਿ ਮੇਰੇ? ਸੋ ਮੈਂ ਇਸ ਨੂੰ ਇਹਨੂੰ ਕਿਹਾ ਕਿ ਜਮਹੂਰੀਅਤ ਦਾ ਕਤਲ ਕੀਤਾ ਇਹਨਾਂ ਨੇ। ਏਦਾਂ ਪੰਜਾਬ ਦੇ ਵਿੱਚ ਕਦੀ ਚੋਣ ਨਹੀਂ ਸੀ ਹੋਈ। ਅੱਛਾ, ਤੁਸੀਂ ਦੇਖਿਆ ਕਾਗਜ਼ ਖੋਹ ਕੇ ਭੱਜ ਗਿਆ ਅਗਲੇ ਪਾਸੇ ਬੰਦੇ, ਕਦੀ ਦੇਖਿਆ ਸੀ ਕਾਗਜ਼ ਖੋਹਦੇ ਹੋਏ? ਆ ਉੱਥੇ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਚੰਗੇ ਭਲੇ ਗੁਰਸਿੱਖ ਬੰਦੇ ਦੀ ਪੱਗ ਲਾਹਤੀ ਤੇ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਪੁੱਛਿਆ ਵੀ ਪੱਗ ਲਾਹਤੀ, ਕਹਿੰਦਾ ਜੀ ਪੱਗਾਂ ਕਿਹੜੀਆਂ ਪੱਕੀਆਂ ਹੁੰਦੀਆਂ ਨੇ, ਪੱਗ ਦੇ ਕਿਹੜੇ ਕਿੱਲ ਲੱਗੇ ਜੀ, ਉਹ ਲੱਥਦੀਆਂ ਵੀ ਤੇ ਬੰਨੀਆਂ ਵੀ ਜਾਂਦੀਆਂ, ਲੈ ਦੱਸੋ ਯਾਰ। ਸੋ ਸਭ ਤੋਂ ਵੱਡੇ ਜਿਹੜੇ ਜਮਹੂਰੀਅਤ ਦੇ ਉੱਤੇ ਡਾਕਾ ਮਾਰਨ ਵਾਲੇ ਬੰਦੇ ਭਗਵੰਤ ਮਾਨ ਤੇ ਕੇਜਰੀਵਾਲ ਮੈਂ ਕਰ ਦਿੰਦਾ।
ਸਰਕਾਰ ਹੈ, ਜੇ ਆਪਾਂ ਸਾਰੀ ਸਰਕਾਰ ਦੀ ਗੱਲ ਨਾ ਕਰੀਏ, ਇਕੱਲੀ ਬਲਜੀਤ ਕੌਰ ਦੀ ਗੱਲ ਕਰੀਏ, ਤਾਂ ਜਿਹੜਾ ਇਹਦਾ ਮਹਿਕਮਾ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ, ਉਹ ਸਾਡਾ ਮਹਿਕਮਾ, ਇਹ ਸਾਡੇ ਮਹਿਕਮੇ ਦੇ ਮੰਤਰੀ ਆ। ਤਾਂ ਇਹ ਬਲਜੀਤ ਕੌਰ ਕਹਿ ਲਓ ਜਾਂ ਸਾਰੇ ਹੀ ਇਦਾਂ ਦੇ ਆ, ਇਹ ਹਾਥੀ ਦੇ ਦੰਦ ਆ, ਇਹ ਖਾਣ ਵਾਲੇ ਹੋਰ ਹੈ, ਦਿਖਾਉਣ ਵਾਲੇ ਹੋਰ ਹੈ। ਸ਼ਕਲ ਤੋਂ ਬੜੀ ਬੀਬੀ ਭੋਲੀ ਲੱਗਦੀ ਹੈ ਵੀ ਭੋਲੀ ਭਾਲੀ ਜੀ ਹੈ, ਭੋਲੀ ਨਹੀਂ ਹੈਗੀ। ਜਿਵੇਂ ਕੇਜਰੀਵਾਲ ਦੇ ਅੰਦਰ ਸ਼ੈਤਾਨ ਹੈ ਨਾ, ਜਦੋਂ ਹੈੱਡ ਦੇ ਅੰਦਰ ਸ਼ੈਤਾਨ ਹੋਵੇ, ਸਾਰਿਆਂ ਦੇ ਅੰਦਰ ਸ਼ੈਤਾਨ ਹੁੰਦਾ। ਇਹ ਸਾਰੇ ਇਹਨਾਂ ਦੇ ਅੰਦਰ ਜਿਹੜਾ ਇਹਨਾਂ ਦੀ ਰੂਹ ਆ, ਸ਼ੈਤਾਨ ਦੀ ਆ। ਇਹਨਾਂ ਦੇ ਕਰਮ ਜਿਹੜੇ ਕਰਦੇ ਆ, ਉਹ ਸ਼ੈਤਾਨੀ ਕਰਮ ਆ। ਪੰਜਾਬ ਨੂੰ ਇਹਨਾਂ ਨੇ ਸਾਰੇ ਨੂੰ ਲੁੱਟਿਆ, ਕਹਿ ਕੇ ਕਿ ਅਸੀਂ ਬਦਲਾਅ ਲੈ ਕੇ ਆਵਾਂਗੇ। ਪਤਾ ਨਹੀਂ ਕਿਹੜੇ ਕਿਹੜੇ ਇਹਨਾਂ ਨੇ ਝੂਠ ਬੋਲੇ, ਪਰ ਅੱਜ ਇਹਨਾਂ ਦਾ ਅਸਲੀ ਚਿਹਰਾ ਸਾਡੇ ਸਾਰਿਆਂ ਦੇ ਸਾਹਮਣੇ ਹੈ। ਅੱਜ ਨਹੀਂ, ਪਿਛਲੇ ਛੇ ਮਹੀਨਿਆਂ 'ਚ ਹੀ ਇਹਨਾਂ ਨੇ ਆਪਣਾ ਅਸਲੀ ਰੰਗ ਵਿਖਾਉਣਾ ਸ਼ੁਰੂ ਕਰਤਾ ਸੀਗਾ, ਜਿਹੜਾ ਅਸੀਂ ਦੇਖ ਰਹੇ ਆ। ਤੇ ਜੇ ਮੈਂ ਬਲਜੀਤ ਕੌਰ ਦੀ ਗੱਲ ਕਰਾਂ, ਜਿਹੜਾ ਮਹਿਕਮਾ ਇਹ ਬੀਬੀ ਕੋਲੇ ਹੈ ਹੈਗਾ, ਇਹ ਸਮਾਜਿਕ ਸੁਰੱਖਿਆ, ਲੋਕਾਂ ਦੀ ਸੁਰੱਖਿਆ ਦਾ ਮਹਿਕਮਾ, ਇਸਤਰੀ ਤੇ ਬਾਲ ਵਿਕਾਸ, ਔਰਤਾਂ ਤੇ ਬੱਚਿਆਂ ਦੀ ਭਲਾਈ ਦਾ, ਤੇ ਇਹ ਸਮਾਜਿਕ ਲੁੱਟ ਬਣਾਈ ਹੋਈ ਹੈ ਇਹਨਾਂ ਨੇ ਪੂਰੀ, ਤੇ ਔਰਤਾਂ ਦਾ ਪੂਰਾ ਸ਼ੋਸ਼ਣ ਹੋ ਰਿਹਾ ਇਸ ਮਹਿਕਮੇ ਦੇ ਵਿੱਚ। ਕਿ ਜੇ ਪੈਨਸ਼ਨਾਂ ਦਾ ਵਿਭਾਗ ਇਹਦੇ ਕੋਲੇ, ਲੋਕਾਂ ਨੂੰ ਪੈਨਸ਼ਨਾਂ ਨਹੀਂ ਮਿਲਦੀਆਂ। ਆਂਗਣਵਾੜੀ ਦਾ ਮਹਿਕਮਾ ਇਹਦੇ ਕੋਲੇ ਹੈ, ਬੱਚਿਆਂ ਦਾ ਰਾਸ਼ਨ ਇਹ ਖਾ ਰਹੇ ਆ, ਦੋਵੇਂ ਹੱਥੇ ਲੁੱਟ ਰਹੇ ਆ। ਜਿਹੜਾ ਮਾਵਾਂ ਦੇ ਪੇਟ ਦੇ ਵਿੱਚ ਬੱਚੇ ਆ, ਉਹਨਾਂ ਦਾ ਖਾਣਾ ਆਉਂਦਾ, ਉਹ ਸਾਰਾ ਇਹ ਘਪਲੇਬਾਜ਼ੀ ਚੱਲ ਰਹੀ ਆ। ਬਹੁਤ ਵੱਡਾ ਸਕੈਂਡਲ ਆ ਜਿਹੜਾ ਕਰ ਰਹੇ ਆ। ਸੋ ਜਿਹੜਾ ਆ ਕਿਸਾਨਾਂ ਦੇ ਨਾਲ ਧੱਕਾ ਹੋਇਆ, ਜਿਹੜਾ ਮੇਰੇ ਵੀਰ ਨੇ ਮੁੱਦਾ ਚੁੱਕਿਆ ਕਿ ਝੋਨਾ, ਪਹਿਲੀ ਗੱਲ ਤਾਂ ਗੁਜਰਾਤ 'ਚ ਜਾ ਕੇ ਤਾਂ ਕਹਿੰਦੇ ਸਾਰਾ ਪੰਜਾਬ ਹੜ੍ਹ ਗਿਆ, ਅਸੀਂ ਤਾਂ ਪੰਜਾਹ ਪੰਜਾਹ ਹਜ਼ਾਰ ਦੇਤਾ, ਤੇ ਬਾਹਰਲੇ ਇਹਨਾਂ ਦਾ ਲਿਆ ਕੇ ਝੋਨਾ ਦੂਜੇ ਸਟੇਟਾਂ ਤੋਂ ਘੱਟ ਰੇਟਾਂ ਤੇ ਆਪ ਇਹਨਾਂ ਨੇ ਵੇਚਿਆ, ਸਿੱਧਾ ਆਪਦੇ ਹੱਥ 'ਚ ਹੀ ਕੰਟਰੋਲ ਕਰਿਆ ਮੰਤਰੀਆਂ ਨੇ, ਭਾਵੇਂ ਖੁੱਡੀਆਂ ਭਾਵੇਂ ਬਲਜੀਤ ਕੌਰ ਹੈ। ਤਾਂ ਇਹ ਇਸ ਗੱਲ ਦਾ ਹੀ ਮੇਰਾ ਵੀਰ ਜਿਹੜਾ ਮੁੱਦਾ ਚੁੱਕ ਰਿਹਾ ਸੀ ਕਿਸਾਨਾਂ ਦੀ ਲੁੱਟ ਦਾ, ਵੀ ਜਿਹੜੀ ਲੁੱਟ ਹੋ ਰਹੀ ਹੈ, ਜਿਹਦਾ ਕਰਕੇ ਇਹਦੇ ਨਾਲ ਕੁੱਟਮਾਰ ਕੀਤੀ ਗਈ। ਤਾਂ ਹੁਣ ਤੁਸੀਂ ਦੇਖੋ ਕਿ ਪੁਲਿਸ ਹੱਥ ਠੋਕੇ ਬਣੇ ਹੋਏ ਆ ਇਹਨਾਂ ਦੇ, ਕੋਈ ਗੱਲ ਨਹੀਂ ਸੁਣਦਾ। ਕਿੰਨੇ ਦਿਨ ਹੋ ਗਏ ਘਟਨਾ ਵਾਪਰੀ ਨੂੰ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹ ਤਾਂ ਮਾਰ ਵੀ ਦੇਣਗੇ ਤਾਂ ਵੀ ਕੋਈ ਨਹੀਂ। ਇਹ ਸਾਡੇ ਹਮਦਰਦ ਲੋਕ ਨਹੀਂ ਹੈਗੇ। ਇਹਨਾਂ ਦੇ ਚਿਹਰੇ ਜਿਹੜੇ ਆ ਨਾ, ਉਹ ਅਸਲੀ ਸਾਡੇ ਸਾਹਮਣੇ ਨਹੀਂ, ਅਸਲੀ ਚਿਹਰੇ ਇਹਨਾਂ ਦੇ ਬਹੁਤ ਕਰੂਪ ਹੈ, ਬਹੁਤ ਕਰਪਟ ਹੈ। ਇਹ ਮੇਰੇ ਕੋਲ ਸ਼ਬਦ ਨਹੀਂ ਹੈਗਾ ਜਿਹੜਾ ਇਹਨਾਂ ਵਾਸਤੇ ਵਰਤਿਆ ਜਾਵੇ। ਬਹੁਤ ਘਟੀਆ ਲੋਕ ਹੈ ਇਹ, ਬਹੁਤ ਅੱਤ ਦਰਜੇ ਦੇ ਘਟੀਆ, ਜਿਨ੍ਹਾਂ ਨੇ ਸ਼ੈਤਾਨੀ ਰੂਪ ਬਣਾ ਕੇ ਪੰਜਾਬ ਦੀ ਸੱਤਾ ਤੇ ਕਬਜ਼ਾ ਕੀਤਾ। ਪੰਜਾਬ ਦੇ ਮੀਡੀਆ ਨੂੰ ਇਹਨਾਂ ਨੇ ਖਰੀਦਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਪੂਰਾ ਢਿੱਲ ਦਾ ਜ਼ੋਰ ਲਾਇਆ। ਤੇ ਆ ਮੇਰੇ ਪੰਜ ਸੱਤ ਦਸ ਵੀਹ ਵੀਰ ਜਿਹੜੇ ਹੈਗੇ ਆ, ਜਿਹੜੇ ਸਾਹਮਣੇ ਨਿਕਲ ਕੇ ਆਏ ਆ, ਤੇ ਇਹਨਾਂ ਨੂੰ ਵੀ ਪੂਰਾ ਦਬਾਉਣ ਦੀ ਕੋਸ਼ਿਸ਼ ਹੈ ਵੀ ਕਿਸੇ ਤਰ੍ਹਾਂ ਇਹਨਾਂ ਨੂੰ ਦਬਾਇਆ ਜਾਵੇ, ਕਿਸੇ ਤਰ੍ਹਾਂ ਇਹਨਾਂ ਨੂੰ ਡਰਾਇਆ ਜਾਵੇ, ਇਹਨਾਂ ਦੇ ਉੱਤੇ ਪਰਚੇ ਪਾਏ ਜਾਣ, ਇਹਨਾਂ ਨੂੰ ਕੁੱਟਿਆ ਜਾਵੇ, ਇਹਨਾਂ ਨੂੰ ਮਾਰਿਆ ਜਾਵੇ। ਸੋ ਇਹ ਸਰਕਾਰ ਜਿਹੜੀ, ਇਹਦੇ ਤੋਂ ਅਸੀਂ ਕੋਈ ਆਸ ਨਹੀਂ ਕਰ ਸਕਦੇ। ਪੁਲਿਸ ਰਾਜ, ਮੁੱਖ ਮੰਤਰੀ ਤਾਂ ਖੁਦ ਕਹਿੰਦਾ ਕਿ ਜੇ ਆ ਗੈਂਗਸਟਰ ਹੋਣਗੇ ਤਾਂ ਗੋਲੀਆਂ ਤਾਂ ਹੋਣਗੀਆਂ, ਇੱਕ ਦੀ ਗੋਲੀ ਦੋ। ਇਹ ਕੋਈ ਤਰੀਕਾ? ਇਹ ਪੁਲਿਸ ਸਟੇਟ ਬਣਾ ਕੇ ਥੋੜਾ ਤੁਸੀਂ ਲੋਕਾਂ ਨੂੰ ਦਬਾਓਗੇ। ਤੁਸੀਂ ਸਟੇਟ ਨੂੰ ਚਲਾਉਣਾ ਤੁਹਾਡੀ ਜ਼ਿੰਮੇਵਾਰੀ ਹੈ, ਸ਼ਾਂਤੀ ਲਿਆਉਣਾ ਤੁਹਾਡੀ ਜ਼ਿੰਮੇਵਾਰੀ ਹੈ। ਤੁਸੀਂ ਲੁੱਟ ਖਸੁੱਟ ਕਰ ਰਹੇ ਹੋ, ਔਰ ਜਦੋਂ ਤੁਸੀਂ ਲੁੱਟ ਖਸੁੱਟ ਕਰ ਰਹੇ ਹੋ, ਜਿਹੜੇ ਲੁਟੇਰੇ ਆ ਤੁਹਾਨੂੰ ਦੇਖ ਕੇ ਦੋ ਕਦਮ ਅੱਗੇ ਜਾਣਗੇ। ਸੋ ਹਰ ਗੱਲ ਤੇ ਫੇਲ ਹੈ ਇਹ ਸਰਕਾਰ, ਫੇਲ ਹੈ ਇਹਨਾਂ ਦਾ ਜਿਹੜਾ ਪ੍ਰਸ਼ਾਸਨ, ਫੇਲ ਹੈ। ਗੁੰਡਾਗਰਦੀ ਪੰਜਾਬ ਦੇ ਵਿੱਚ ਚੱਲ ਰਹੀ ਹੈ, ਜਿਹਦਾ ਸਾਨੂੰ ਸਾਰਿਆਂ ਨੂੰ ਠੋਕ ਕੇ ਜਵਾਬ ਦੇਣਾ ਚਾਹੀਦਾ। ਤੇ ਇਹਨਾਂ ਦੀ ਲੁੱਟ ਜਿਹੜੀ ਚੱਲ ਰਹੀ ਹੈ, ਕੋਈ ਗੱਲ ਨਹੀਂ, ਰਹਿ ਗਏ ਕੋਈ ਦਸ ਗਿਆਰਾਂ ਮਹੀਨੇ ਹੋਰ, ਇਹ ਸਾਰਾ ਲੋਕਾਂ ਦੇ ਸਾਹਮਣੇ ਅੱਜ ਵੀ ਆ ਰਿਹਾ ਤੇ ਫੇਰ ਵੀ ਆਊਗਾ। ਜਿਹੜਾ ਇਹਨਾਂ ਦਾ ਵਰਤਾਰਾ ਚੱਲ ਰਿਹਾ, ਇਹ ਭੱਜਣਗੇ, ਇਹ ਸਟੇਟ ਛੱਡ ਕੇ ਭੱਜਣਗੇ ਲਟੇਰੇ। ਬਲਜੀਤ ਕੌਰ ਦੇ ਘਰ ਵਾਲਾ ਵੀ ਪੈਸੇ ਇਕੱਠੇ ਕਰ ਰਿਹਾ, ਭਗਵੰਤ ਮਾਨ ਦੇ ਘਰ ਵਾਲੀ ਵੀ ਕਰ ਰਹੀ ਹੈ, ਸਾਰੇ ਟੱਬਰ ਇਹਨਾਂ ਦੇ ਪੈਸੇ ਇਕੱਠੇ ਕਰਨ ਤੇ ਲੱਗੇ ਆ। ਸੋ ਪੰਜਾਬ ਨੂੰ ਇਹਨਾਂ ਨੇ ਲੁੱਟ ਦਾ ਸਾਧਨ ਬਣਾ ਲਿਆ।
ਅੱਜ ਰਾਤ ਨੂੰ ਜਦ ਮੈਂ ਸੌਣ ਲੱਗਾ ਤਾਂ ਆਖਰੀ ਖਬਰਾਂ ਸੁਣਨ ਤੋਂ ਪਹਿਲਾਂ ਬੜੀ ਪਰੇਸ਼ਾਨੀ ਹੋਈ ਕਿ ਪੰਜਾਬ ਦੀ ਸਰਕਾਰ ਨੇ, ਮਾਨ ਦੀ ਸਰਕਾਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਤਿੰਨ ਸੌ ਅਠਾਈ ਸਰੂਪ ਜਿਹੜੇ ਅੱਜ ਤੋਂ ਕਾਫੀ ਦੇਰ ਪਹਿਲਾਂ ਗੁੰਮ ਹੋਏ ਸਨ ਜਾਂ ਛਪੇ ਘੱਟ ਸਨ ਜਾਂ ਡਿਸਟ੍ਰੀਬਿਊਸ਼ਨ ਫਰਕ ਆਇਆ ਸੀ, ਉਸ ਦੇ ਉੱਤੇ ਐਫ ਆਈ ਆਰ ਕਰਾ ਕੇ ਐਸ ਜੀ ਪੀ ਸੀ ਨੂੰ ਔਰ ਸਿੱਖ ਕੌਮ ਨੂੰ ਨਮੋਸ਼ੀ ਕਰਨ ਦਾ ਕਾਰਾ ਜਿਹੜਾ ਮਾਨ ਨੇ ਕੀਤਾ, ਇਹ ਅਤਿ ਨਿੰਦਰਯੋਗ ਹੈ। ਅੱਜ ਤੱਕ ਤਕਰੀਬਨ ਸੌ ਸਾਲ ਹੋ ਗਏ ਨੇ ਐਸ ਜੀ ਪੀ ਸੀ ਨੂੰ ਹੋਂਦ 'ਚ ਆਇਆ, ਕਿਸੇ ਵੀ ਸਰਕਾਰ ਨੇ ਇਹ ਜੁਰਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਨਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਔਰ ਸਿੱਖਾਂ ਦਾ ਧਾਰਮਿਕ ਪੱਖ ਦਾ ਆਪਣਾ ਮਸਲਾ ਹੈ, ਜਿਹਦੀ ਇਨਕੁਆਇਰੀ ਸ਼੍ਰੋਮਣੀ ਕਮੇਟੀ ਕਰਵਾ ਚੁੱਕੀ ਹੈ ਔਰ ਸਾਰੀ ਗੱਲ ਕਲੀਅਰ ਹੋ ਚੁੱਕੀ ਹੈ। ਔਰ ਉਸ ਤੋਂ ਬਾਅਦ ਇਹ ਕਰਨਾ, ਇਹ ਮੈਂ ਸਮਝਦਾ ਹਾਂ ਕਿ ਜਿਹੜੇ ਮਾਨ ਨੇ ਤਿੰਨ ਸੌ ਪੰਜਾਹ ਸ਼ਹੀਦੀ ਦਿਵਸ ਮਨਾਇਆ ਗੁਰੂ ਤੇਗ ਬਹਾਦਰ ਸਾਹਿਬ ਦਾ, ਔਰ ਉਹਦੇ ਵਿੱਚ ਉਸਨੂੰ ਬੜੀ ਨਮੋਸ਼ੀ ਦੇਖਣੀ ਪਈ ਹੈ।
ਨਮੋਸ਼ੀ ਇਸ ਵਾਸਤੇ ਵੀ ਦੇਖਣੀ ਪਈ ਵੀ ਸਮੁੱਚੇ ਸਿੱਖ ਸੰਗਤ ਨੇ ਆਖਿਆ, ਆਪ ਤੇ ਗੁਰੂ ਦਾ ਹੁਕਮ ਮੰਨਦਾ ਨਹੀਂ, ਦਾੜ੍ਹੀ ਦੀ ਬੇਅਦਬੀ ਕੀਤੀ ਹੋਈ ਹੈ, ਸਿਰ ਵੀ ਮੁੰਨਿਆ ਹੋਇਆ ਹੈ, ਹੋਰ ਵੀ ਸਭ ਕੰਮ ਹੈਗੇ, ਤੇ ਇਹ ਕਿਵੇਂ ਗੁਰੂ ਦਾ ਉਹ ਬੰਦਾ ਜਿਹੜਾ ਗੁਰੂ ਦਾ ਹੁਕਮ ਨਹੀਂ ਮੰਨਦਾ, ਉਹ ਕਿਵੇਂ ਸ਼ਤਾਬਦੀ ਮਨਾ ਸਕਦਾ ਹੈ? ਉਸ ਤੋਂ ਖਿਝ ਕੇ ਇਸਨੇ ਕਿਹਾ ਕਿ ਮੈਂ ਇਹ ਜਿਹੜਾ ਹੈਗਾ ਇਹਨਾਂ ਤੇ ਪਰਚਾ ਦਰਜ ਕਰਾਵਾਂ ਤਿੰਨ ਸੌ ਅਠਾਈ ਸਰੂਪਾਂ ਦਾ ਔਰ ਕੋਈ ਆਪਣੀ ਕਿਹੜ ਕਰ ਸਕਾਂ। ਤੇ ਮੈਂ ਕਹਿ ਦੇਣਾ ਚਾਹੁੰਦਾ ਵਾਂ ਕਿ ਸਭ ਤੋਂ ਪਹਿਲਾਂ ਤਾਂ ਤੂੰ ਆਪਣੇ ਤੇ ਪਰਚਾ ਕਰ, ਜਦ ਤੇਰੇ ਰਾਜ ਦੇ ਵਿੱਚ ਮਹਾਰਾਜ ਦੇ ਬਾਣੀ ਦੀ ਬੇਅਦਬੀ ਹੋਈ ਹੈ, ਉਹ ਪਹਿਲੇ ਆਪਣੇ ਤੇ ਪਰਚਾ ਕਰਾ, ਫਿਰ ਉਸ ਤੋਂ ਬਾਅਦ ਦੂਸਰਾ ਕਰੀਂ। ਬਾਕੀ ਇਹ ਮਸਲਾ ਅਕਾਲ ਤਖਤ ਸਾਹਿਬ ਦਾ ਹੈਗਾ, ਤੁਹਾਡਾ ਮਸਲਾ ਨਹੀਂ ਹੈ। ਪਰ ਫਿਰ ਵੀ ਮੈਂ ਕਹਿ ਰਿਹਾ, ਜੇ ਤੁਹਾਡੀ ਬੁੱਧੀ ਭ੍ਰਿਸ਼ਟ ਹੋਈ ਹੋਈ ਹੈ ਤਾਂ ਕੋਈ ਗੱਲ ਨਹੀਂ, ਅੱਜ ਤੁਸੀਂ ਕਰ ਲਓ, ਉਹ ਫਿਰ ਜਿਹੜੇ ਤੁਸੀਂ ਆਓਗੇ ਬਾਹਰ ਤੇ ਫਿਰ ਤੁਹਾਡੇ ਤੇ ਹੋਏਗਾ ਸਭ ਕੁਝ। ਜੋ ਤੁਹਾਡੇ ਰਾਜ ਦੇ ਵਿੱਚ ਕਮੀਆਂ ਸਨ, ਹੈ ਜੋ ਕੁਝ ਉਪਦਰਵ ਹੋ ਰਿਹਾ, ਜੋ ਕੁਝ ਡਾਕੇ ਪੈ ਰਹੇ ਨੇ, ਜੋ ਕੋਈ ਚੋਰੀਆਂ ਹੋ ਰਹੀਆਂ, ਜੋ ਕੋਈ ਨਾ ਜਾਂਦੇ ਬੰਦਿਆਂ ਦੇ ਕਤਲ ਹੋ ਰਹੇ ਨੇ, ਇਹ ਸਾਰੇ ਕੇਸ ਫਿਰ ਤੁਹਾਡੇ ਤੇ ਪੈਣਗੇ। ਮਾਨ ਸਾਹਿਬ, ਅਕਲ ਔਰ ਹੋਸ਼ ਤੋਂ ਕੰਮ ਲੈ ਲਓ, ਉਹ ਇਹ ਤੁਹਾਡੀ ਗੱਲ ਬਿਲਕੁਲ ਪਸੰਦ ਨਹੀਂ ਕਰੇਗੀ, ਇਹ ਮੈਂ ਤੁਹਾਨੂੰ ਦੱਸ ਰਿਹਾ।